ਸਾਹਿਬੀ ਕਾਲ ਜੀ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਆ ਖਬਰ ਧਿਆਨ ਦੇ ਨਾਲ ਸੁਣਿਓ ਤੁਹਾਨੂੰ ਪਤਾ ਹੀ ਹੈ ਕਿ ਪੂਰੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੇ ਥਾਂ ਥਾਂ ਤੇ ਪਿੰਡਾਂ ਪਿੰਡਾਂ ਸ਼ਹਿਰਾਂ ਸ਼ਹਿਰਾਂ ਦੇ ਵਿੱਚ ਆਪਣੇ ਕਬਜ਼ੇ ਜਮਾਏ ਹੋਏ ਨੇ ਉੱਥੇ ਤੁਹਾਨੂੰ ਦੱਸਦੀ ਕਿ ਬਹੁਤ ਸਾਰੇ ਪਿੰਡਾਂ ਦੇ ਵੱਲੋਂ ਜਿਹੜੀਆਂ ਨੇ ਬਹੁਤ ਸਾਰੀਆਂ ਪਹਿਲ ਕਦਮੀਆਂ ਕੀਤੀਆਂ ਜਾ ਰਹੀਆਂ ਨੇ ਕਿ ਪੰਜਾਬ ਦੇ ਵਿੱਚੋਂ ਜਿਹੜਾ ਆ ਪ੍ਰਵਾਸੀਆਂ ਨੂੰ ਬਾਹਰ ਕੱਢਿਆ ਜਾਵੇ ਉੱਥੇ ਤੁਹਾਨੂੰ ਦੱਸਦੀ ਹੈ ਕਿ ਨਾਬਾ ਦੇ ਇੱਕ ਪਿੰਡ ਚਹਿਲ ਦੇ ਵਿੱਚ ਜਿਹੜਾ ਆ ਅ ਇੱਕ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਪੰਚਾਇਤ ਦੇ ਵਿੱਚ ਜਿਹੜਾ ਆ ਪਿਛਲੇ ਕਈ ਚਿਰਾਂ ਤੋਂ ਜਿਹੜਾ ਆ ਇਹ ਰੌਲਾ ਸੀ ਕਿ ਪਿੰਡ ਦੇ ਵਿੱਚੋਂ ਜਿਹੜਾ ਆ ਪ੍ਰਵਾਸੀਆਂ ਨੂੰ ਬਾਹਰ ਕੱਢਿਆ ਜਾਵੇ ਪਰ ਹੁਣ ਦੀ ਜਿਹੜੀ ਪੰਚਾਇਤ ਨੇ ਇੱਕ ਮਤਾ ਪਾ ਕੇ ਜਿਹੜਾ ਆ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚੋਂ ਕੱਢਣ ਦੇ ਲਈ ਜਿਹੜਾ ਆ ਉਹ ਪੂਰੀ ਤਰ੍ਹਾਂ ਜਿਹੜਾ ਆ ਰੌਲਾ ਪਾ ਦਿੱਤਾ ਆ ਤੇ ਘਰਾਂ ਦੇ ਵਿੱਚੋਂ ਜਿਹੜਾ ਆ ਪ੍ਰਵਾਸੀਆਂ ਨੂੰ ਬਾਹਰ ਕੱਢਿਆ ਜਾ ਰਿਹਾ ਆ ਤੰਦਾਦਾਈ ਇਹ ਕਿ ਇਹ ਨਾਬਾ ਦੇ ਪਿੰਡ ਦੇ ਚਹਿਲ ਦੀ ਗੱਲ ਆ ਜਿੱਥੇ ਤੁਸੀਂ ਦੇਖਦੇ ਪਿਓ ਕਿ ਜਿਹੜਾ ਆ ਘਰਾਂ ਨੂੰ ਜਿੰਦਰੇ ਵੱਜ ਚੁੱਕੇ ਨੇ ਤੇ ਬਹੁਤ ਸਾਰੇ ਪ੍ਰਵਾਸੀਆਂ ਨੂੰ ਜਿਹੜਾ ਆ ਇੱਥੋਂ ਕੱਢ ਵੀ ਦਿੱਤਾ ਗਿਆ ਆ ਤੇ ਕੱਢਣ ਦੀ ਕੋਸ਼ਿਸ਼ ਵੀ ਹੈ ਜਦੋਂ ਗੱਲਬਾਤ ਕੀਤੀ ਪੱਤਰਕਾਰਾਂ ਨੇ ਤਾਂ ਪਤਾ ਲੱਗਿਆ ਕਿ ਇਸ ਪਿੰਡ ਦੇ ਵਿੱਚ ਕਰੀਬ 7 ਤੋਂ 8000 ਵੋਟਾਂ ਜਿਹਦੇ ਵਿੱਚੋਂ 4 ਤੋਂ 5000 ਸਿਰਫ ਪ੍ਰਵਾਸੀ ਰਹਿੰਦੇ ਨੇ ਬਾਕੀ ਪੰਜਾਬੀਆਂ ਦੀ ਗਿਣਤੀ ਜਿਹੜੀ ਹੈ ਉਥੇ ਘੱਟ ਦੱਸੀ ਜਾ ਰਹੀ ਸੀ ਪਰ ਜਿਹੜੇ ਪ੍ਰਵਾਸੀ ਹੈ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਦੱਸੀ ਜਾ ਰਹੀ ਸੀ ਕਹਿਣ ਤੋਂ ਭਾਵ ਕਿ 7000 ਦੇ ਕਰੀਬ ਜੇਕਰ ਉਥੇ ਗਿਣਤੀ ਹੈ ਪਿੰਡ ਦੇ ਵਿੱਚ ਤੇ ਉਹਦੇ ਵਿੱਚ ਜਿਹੜਾ ਆ 4000 ਦੇ ਕਰੀਬ ਜਿਹੜਾ ਆ ਉਹ ਪਰਵਾਸੀ ਦੱਸੇ ਜਾ ਰਹੇ ਸੀ ਜਿੰਨਾਂ ਦੀ ਗਿਣਤੀ ਬਹੁਤ ਜ਼ਿਆਦਾ ਜੜੀ ਹੈ ਪੰਜਾਬੀਆਂ ਦੇ ਨਾਲੋਂ ਵੱਧ ਚੁੱਕੀ ਸੀ ਉੱਥੇ ਹੀ ਮਤੇ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਨੇ ਗੱਲਬਾਤ ਕਰਦੇ ਹੋਏ ਇਹ ਗੱਲ ਕਹੀ ਕਿ ਜੇਕਰ ਕੱਲ ਨੂੰ ਇਸ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੋਇਆ ਪੰਜਾਬੀ ਕਿਸੇ ਭੈਣ ਭਰਾ ਨੂੰ ਮਾਰ ਦਿੱਤਾ ਗਿਆ ਜਾਂ ਕਿਸੇ ਤਰ੍ਹਾਂ ਦੀ ਕੋਈ ਵੀ ਗੱਲਬਾਤ ਹੋਈ ਤੇ ਉਹਦੇ ਤੋਂ ਪੈ ਪਸਤੌਣ ਨਾਲੋਂ ਚੰਗਾ ਕੀ ਪਹਿਲਾਂ ਹੀ ਜਿਹੜਾ ਆ ਇਹਨਾਂ ਪ੍ਰਵਾਸੀਆਂ ਨੂੰ ਇੱਥੋਂ ਚਲਦਾ ਕਰ ਦਿੱਤਾ ਜਾਵੇ ਇਸੇ ਚੀਜ਼ ਦੇ ਉੱਤੇ ਜਿਹੜਾ ਆ ਪੂਰੇ ਪਿੰਡ ਦੇ ਵਿੱਚ ਜਿਹੜਾ ਆ ਪ੍ਰਵਾਸੀਆਂ ਨੂੰ ਕੱਢਣ ਦੇ ਲਈ ਪੰਚਾਇਤ ਤੇ ਪਿੰਡ ਦੇ ਲੋਕਾਂ ਵੱਲੋਂ ਇਕੱਠ ਕਰਕੇ ਜਿਹੜਾ ਆ ਇਸ ਦੇ ਉੱਤੇ ਮਤਾ ਪਾਇਆ ਗਿਆ ਤੇ ਬਹੁਤ ਜ਼ਿਆਦਾ ਜੋਰ ਜਫਾ ਰੌਲਾ ਪਾਉਣ ਤੋਂ ਬਾਅਦ ਬਹੁਤ ਸਾਰੇ ਪ੍ਰਵਾਸੀਆਂ ਨੂੰ ਜਿਹੜਾ ਆ ਇੱਥੋਂ ਉਹ ਕੱਢਣ ਦੇ ਵਿੱਚ ਜਿਹੜਾ ਆ ਪਿੰਡ ਵਾਲੇ ਸਫਲ ਹੋਏ ਤੇ ਇਹ ਚੀਜ਼ ਦੇ ਰੌਲੇ ਨੂੰ ਮਟਾਉਣ ਦੇ ਲਈ ਪ੍ਰਸ਼ਾਸਨ ਨੇ ਕੀ ਗਿਆ ਉਹ ਵੀ ਗੱਲ ਸੁਣਾਵਾਂਗੇ ਤੇ ਪਿੰਡ ਵਾਲੇ ਕੀ ਕਹਿੰਦੇ ਨੇ ਉਹ ਵੀ ਤੁਹਾਡੇ ਨਾਲ ਗੱਲਬਾਤ ਸੁਣਾਉਨੇ ਆ ਪਹਿਲਾਂ ਜਿਹੜਾ ਆ ਮਤਾ ਪਾਉਂਦੇ ਸਮੇਂ ਜਿਹੜਾ ਰੌਲਾ ਰੱਪਾ ਪਿਆ ਆ ਜੋ ਗੱਲਬਾਤ ਜਿਹੜੀ ਇਹ ਉੱਥੇ ਰੱਖੀ ਗਈ ਉਹ ਤੁਹਾਨੂੰ ਜਿਹੜੀ ਲਾਈਵ ਸੁਣਾਉਨੇ ਆ ਗੱਲਬਾਤ ਨੂੰ ਧਿਆਨ ਨਾਲ ਸੁਣਿਓ ਤੇ ਸਮਝਣ ਦੀ ਕੋਸ਼ਿਸ਼ ਕਰਿਓ ਤੇ ਨਾਲ ਦੀ ਨਾਲ ਕਮੈਂਟ ਕਰਕੇ ਜਰੂਰ ਦੱਸਿਓ ਕਿ ਕੀ ਇਸ ਪਿੰਡ ਨੇ ਚੰਗਾ ਕੀਤਾ ਕੀ ਪਰਵਾਸੀਆਂ ਨੂੰ ਪਿੰਡਾਂ ਦੇ ਵਿੱਚੋਂ ਸ਼ਹਿਰਾਂ ਦੇ ਵਿੱਚੋਂ ਕੱਢ ਕੇ ਉਹਨਾਂ ਦੇ ਵਤਨ ਵਾਪਸ ਭੇਜਿਆ ਜਾਣਾ ਚਾਹੀਦਾ ਆ ਕੀ ਇਹ ਸਹੀ ਹੋ ਰਿਹਾ ਆ ਜੋ ਹੋ ਰਿਹਾ ਆ ਕੀ ਪਰਵਾਸੀ ਸਹੀ ਦੇ ਵਿੱਚ ਪੰਜਾਬੀਆਂ ਦੇ ਲਈ ਸਿਰਦਰਦੀ ਬਣ ਚੁੱਕੇ ਨੇ ਜੇਕਰ ਹਾਂ ਤਾਂ ਕਮੈਂਟ ਲਿਖਿਓ ਤੁਹਾਡੇ ਵਿਚਾਰ ਕੀ ਨੇ ਕਮੈਂਟ ਜਰੂਰ ਕਰੋ ਨਾਲ ਦੇ ਨਾਲ ਲਾਈਕ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਵੀ ਪਿੰਡਾਂ ਵਾਲੇ ਆਪਨੇ ਬਾਰੇ ਸੋਚ ਸਕਣ ਆਰੇ ਬਣੀ ਉਹ ਥੋੜੇ ਪਾੜ ਜਾ ਨਿਕਾਸ ਨਹੀਂ ਯਾਰ ਕੋਈ ਹੈਗਾ ਕਿਹੜਾ ਤੁਹਾਨੂੰ ਕਾਦੂ ਵਾਲਾ ਇੱਕ ਮੰਡਾ ਉਹਦੇ ਨਾਲ ਚੋਇ ਚ ਪਾਣੀ ਪਾ ਦੇ ਦਿੰਦਾ ਕੋਈ ਨਹੀਂ ਦੰਦਾ ਹਿੱਕਾ ਤੁਹਾਨੂੰ ਕੋਈ ਨਹੀਂ ਕਾਲੂ ਥੋੜੇ ਘਰਾਂ ਚੋਂ ਪੜ ਕੇ ਤੁਹਾਨੂੰ ਕੁੱਟਣ ਲੱਗੇ ਫਿਰ ਚੰਗੇ ਰਹੋਗੇ ਆ ਕੁੱਤਿਆਂ ਇੱਕ ਬੰਦਾ ਮਾਰਦਾ ਉਹਨਾਂ ਦਾ ਹੀ ਭਾਈ ਦੀ ਜਾਂਦੇ ਨੂੰ ਨੂਰ ਪਰੇਟਾ ਆ ਕੇ ਦੰਦ ਮਾਰਿਆ ਉਹਦੇ ਫੇਰ ਵੀ ਕਿਸ ਨੇ ਕੀ ਕਰ ਲਿਆ ਅੱਜ ਚਾਰ ਬੰਦੇ ਇਕੱਠੇ ਹੋਏ ਨਾ ਸਾਨੂੰ ਦੇਖਦੇ ਨਹੀਂ ਜਗੇ ਨਹੀਂ ਕੱਲੂ ਕਿਸੇ ਪੰਜਾਬੀ ਦਾ ਮੁੰਡਾ ਮਾਰ ਗਿਆ ਮੰਗ ਲਓ ਸੱਤ ਕਹੀ ਹੋਵੇ ਮੁੰਡਾ ਫੇਰ ਉੱਧਾਂ ਅੱਥੋਂ ਕੱਢਣ ਲੱਗ ਗਏ ਇਹਨਾਂ ਨੂੰ ਗੱਲ ਨਹੀਂ ਹੋਣ ਦਿੰਦੇ ਪੂਰੀ ਗੱਲ ਕਰ ਸਕਦੇ ਹੋ ਜਾਂ ਫੇਰ ਗੱਲ ਨੂੰ ਭੰਦੇ ਨੇ ਗੱਲ ਨੂੰ ਭੰਦੇ ਨੇ ਗੱਲ ਨੂੰ ਭੰਦੇ ਰੇ ਆਪਣੇ ਪੇਟ ਦੀ ਰੋਟੀ ਪਣੀ ਆ ਰੋਟੀ ਪਣੀ ਹੁਣ ਇਹ ਨਹੀਂ ਲਾ ਕੇ ਪਹਿਲਾਂ ਕਿ ਵੀ ਤਾਂ ਪਹਿਲਾਂ ਨਹੀਂ ਤਾਂ ਕਿ ਤੋ ਖਾਂਦੇ ਵੀ ਰੋਟੀ ਪਹਿਲਾਂ ਕਿ ਜਿਹੜੀ ਪੱਟੇ ਮਾਰਦੇ ਸੀ ਤੁਹਾਨੂੰ ਸ਼ੰਭੂ ਤੋਂ ਚੱਕੇ ਮਾਰਿਆ ਕੱਲ ਨੂੰ ਸਾਨੂੰ ਕੋਲੇ ਪਿੰਡ ਦੇ ਕੋਠੇ ਤੇ ਦੇ ਕਰ ਰਹੇ ਹਾਂ ਕੱਲ ਨੂੰ ਆ ਉਸ ਤੋਂ ਬਾਅਦ ਆਪਾਂ ਜਿਹੜਾ ਕੰਮ ਹਾਂ ਜਾਨੋ ਜਿੱਥੇ ਤੱਕ ਬਾਦ ਕਰ ਲਈਏ ਉਹ ਵੀ ਕਰਾਂਗੇ ਜਿਹੜੀ ਗੱਲ ਆ ਕਰਾਂਗੇ ਜੇਲਾ ਵੀ ਜਾਵਾਂਗੇ ਆਪਾਂ ਬਾਦ ਵਿੱਚ ਸਿੰਘ ਲੋਕੀ ਕਿਹੜਾ ਹੈਗਾ ਦਿੱਕੇ ਨੂੰ ਜੋ ਅਨਾਉਂਸਮੈਂਟ ਹੋਊਗੀ ਪਿੰਡਾਂ ਵਿੱਚ ਹਾਂਜੀ ਤੇ ਪਰ ਪ੍ਰਵਾਸੀ ਮਜੂਦ ਐਥੇ ਕੱਟਣੇ ਨਹੀਂ ਪਿੰਡਾਂ ਚ ਕੀ ਕਾਰਨ ਹੈ ਇਹ ਹੈ ਜੀ ਸਮੱਸਿਆ 4-5 ਸਾਲ ਦੀ ਜਿਹੜਾ ਪਹਿਲਾ ਸਰਪੰਚ ਸੀ ਉਹਨੂੰ ਵੀ ਕਿਹਾ ਸੀ ਭਾਈ ਆਹ ਸਮੱਸਿਆ ਆਉਂਦੀ ਪਹਿਲਾਂ ਤਾਂ ਹੀ ਪਿੰਡ ਵਾਲਾ ਕੋਈ ਪੁਲਿਸ ਥਾਣੇ ਧੋਹੀ ਜਾਊ ਸਰਪੰਚ ਕੋਲ ਆਉਂਦੀ ਉਹਨੇ ਕੋਈ ਗੌਰ ਨਾ ਕਰੀ ਜਿਹੜੀ ਹੁਣ ਪੰਚਾਇਤ ਆਈ ਐ ਇਹਨੂੰ ਇਹੀ ਸ਼ਰਤ ਰੱਖੀ ਸੀ ਭਾਈ ਸਾਡੇ ਬਹੁਤ ਗੰਦ ਪੈ ਗਿਆ ਪਿੰਡ ਚ ਵੀ ਬਹੁਤ ਕ੍ਰਾਈਮ ਵਧ ਗਿਆ ਵੀ ਇਹਨਾਂ ਦਾ ਜਿਹੜਾ ਘਰ ਹੱਲ ਵੀ ਤੈਨੂੰ ਤਾਂ ਬੋਟਾਂ ਪਾਵਾਂਗੇ ਬੋਟਾਂ ਪੰਚਾਇਤ ਸਾਰੇ 7 5 ਇੱਕ ਸਰਪੰਚ ਸਾਰੇ ਇੱਕ ਪਾਸੇ ਨੇ ਵਿਚੇ ਰੇਤੋ ਵੀ ਇਹਨਾਂ ਵਿੱਚ ਬੰਗਲਾਦੇਸ਼ੀ ਨੇ ਜੀ ਨਸ਼ੇ ਦਾ ਕਾਰੋਬਾਰ ਵੱਧ ਗਿਆ ਜੀ ਸਾਡੇ ਲੜਾਈ ਝਗੜੇ ਛੇੜਾ ਛਾੜਾ ਦਾ ਵੱਧ ਗਿਆ ਜੀ ਸਰਪੰਚ ਕੋਲ ਆਉਂਦੇ ਨੇ ਹੁਣ ਪ੍ਰਸ਼ਾਸਨ ਜਾਂ ਸਾਡੇ ਕੋਲ ਨਹੀਂ ਸਾਡੇ ਤਿੰਨ ਚੋਰੀਆਂ ਹੋ ਗਈਆਂ ਜੀ ਅਸੀਂ ਤਿੰਨ ਐਪਲੀਕੇਸ਼ਨਾਂ ਦੇਤੀਆਂ ਥਾਣੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਚੋਰੀਆਂ ਤੇ ਹੁਣ ਤੱਕ ਕਿੰਨੇ ਕੁ ਪ੍ਰਵਾਸੀ ਨੇ ਜਿਹੜੇ ਇਹ ਤੇ ਹੈਗੇ 7000 ਪ੍ਰਵਾਸੀ ਆ ਸਾਡੇ ਪਿੰਡ ਦੀ ਵਾਦੀ ਕਰਨ 3000 ਆ ਕਿ ਆਲੇ ਦਾਲ ਦੇ ਪਿੰਡਾਂ ਚੋਂ ਕਿੰਨੇ ਕੁ ਪਿੰਡ ਨੇ ਜਿਹੜੇ ਪ੍ਰਵਾਸੀ ਮਜੂਰੇ ਸਾਡੇ ਪਿੰਡ ਚ ਜਾਦੇ ਰਹਿੰਦੇ ਨਹੀਂ ਆਲੇ ਦਾਲੇ ਤਾਂ ਕੋਈ ਨਹੀਂ ਰਹਿੰਦਾ ਐਂ ਤਾਂ 10 ਪਿੰਡਾਂ ਨੇ ਜੀ ਲਾਉਸ ਮੈਚ ਕਰਤੇ ਵੀ ਸਾਡੇ ਪਾਈ ਕੋਈ ਪ੍ਰਵਾਸੀ ਨਾ ਰਹੇ ਨਾ ਤਾਂ ਉਹਦੀ ਕੋਈ ਆਈਡੈਂਟੀਫਿਕੇਸ਼ਨ ਆ ਜੀ ਕੋਈ ਵੈਰੀਫਿਕੇਸ਼ਨ ਨਹੀਂ ਵੀ ਕਿੱਥੇ ਦੇ ਨੇ ਕਿੱਥੋਂ ਆਏ ਉਧਰ ਰਹਿ ਲੈਣੇ ਸਾਨੂੰ ਕੋਈ ਤਰਾਜ ਨਹੀਂ ਜੀ ਬੰਦਿਆਂ ਨੇ ਇਹਨਾਂ ਨੇ ਤਾਂ ਬਿਜ਼ਨਸ ਬਣਾ ਲਿਆ ਜੀ ਸਾਡੇ ਪਿੰਡ ਦਾ ਕੋਈ ਨਹੀਂ ਉਹਨਾਂ ਨੂੰ ਰੱਖਣ ਸਾਰੇ ਬਾਹਰਲੇ ਨੇ ਤੁਹਾਡੇ ਪਿੰਡ ਚ ਕਿੰਨੇ ਕਰ ਰਹੇ ਪ੍ਰਵਾਸੀ ਸਾਡੇ ਹੋਊਗਾ ਜੀ 4-5000 ਪ੍ਰਵਾਸੀ ਹਾਂ ਇਹ ਤੁਸੀਂ ਵਿਰੋਧ ਵੀ ਕੀਤਾ ਤੁਹਾਨੂੰ ਪੁਲਿਸ ਨਹੀਂ ਫੜਿਆ ਕੀ ਕਰੇ ਪੁਲਿਸ ਨੇ ਇਹੀ ਕਹਿੰਦੇ ਜੀ ਸਾਡੇ ਇਹ ਨਸ਼ੇ ਦਾ ਕਾਰੋਬਾਰ ਵੀ ਆਏ ਅਸੀਂ ਇਹੀ ਵਿਰੋਧ ਕਰਦੇ ਤੇ ਅਸੀਂ ਕਿਸੇ ਦੇ ਕਾਨੂੰਨ ਨਹੀਂ ਹੱਥ ਪਿੱਲੇ ਆ ਜੀ ਵੀਰ ਭਾਈ ਨਾਲ ਹੱਥ ਬੰਨ੍ਹ ਕੇ ਕਿਹਾ ਤੀ ਭਾਈ ਪ੍ਰਵਾਸੀਆਂ ਨੂੰ ਤੁਹਾਨੂੰ ਹੱਥ ਬੰਨ੍ਹ ਕੇ ਵੇਨ ਕਮਰੇ ਨਾ ਦੋ ਵੀ ਪਿੰਡ ਚੋਂ ਬਾਹਰ ਹੀ ਕੱਢ ਦਿਓ ਉਹ ਕਹਿੰਦੇ ਨਾ ਜੀ ਉਲਟਾ ਸਾਨੂੰ ਫੜਾਤਾ ਹਾਂ ਜੀ ਫੜਾ 6 ਵਜੇ ਮੈਂ ਚੱਕੇ ਲੈ ਕੇ ਗਿਆ ਇੱਕ ਮੈਂਬਰ ਹੈ ਪੰਚਾਇਤ ਉਹਨੂੰ ਚੱਕੇ ਲੈ ਗਏ ਇੱਥੇ ਤਾਂ ਗੁੰਡਾ ਰਾਜ ਹੈ ਜੀ ਪੁਲਿਸ ਦਾ ਕੋਈ ਨਹੀਂ ਪੁੱਛਦਾ ਸਰਕਾਰ ਚ ਨਹੀਂ ਕੋਈ ਕੁੱਥੇ ਦਾ ਜੀ ਹਾਂ ਕੋਈ ਨਹੀਂ ਪੁੱਛਦਾ ਚੱਕੇ ਗੁਰੂ ਥਾਣੇ ਫਿਰ ਦਾਂਦੇ ਨੂੰ 7:55 ਕਰਾ ਜੀਣ ਤੇ ਇਸ ਤੇ ਜਿਸੇ ਨੂੰ ਗਾਲ ਨਹੀਂ ਕੱਢੀ ਕਿਸੇ ਨੂੰ ਕੁਝ ਨਹੀਂ ਕਿਹਾ ਤਾਂ ਵੀ 7:55 ਕਰਤੀ ਇੱਕ ਪੰਚਾਇਤ ਮੈਂ ਗਰਜੰਟ ਸਿੰਘ ਜੀ ਇੱਕ ਦਾਮਨਜੀਤ ਸਿੰਘ ਮਾਸਟਰ ਜੀ ਦਾ ਬੰਤ ਸਿੰਘ ਉਹਦਾ ਮੁੰਡਾ ਵੀ ਜਨਦੀ ਨਹੀਂ ਆਹ ਉਹ ਵੀ ਪਿੰਡ ਦੇ ਇੰਨੀ ਵੀ ਉਹ ਉਸ ਦਿਨ ਦੇ ਇੰਨੇ ਡਰੇ ਹੋਏ ਨੇ ਵਿਚਾਰੇ ਉਹ ਬਾਹਰ ਹੀ ਨਹੀਂ ਨਿਕਲ ਰਹੇ ਜੀ ਸਰ ਪੰਚਾਇਤ ਸਟੈਂਡ ਪ੍ਰਵਾਸੀਆਂ ਨੂੰ ਕੱਢਣ ਚਾਹੀਏ ਵੀ ਇੱਥੋਂ ਚਲੇ ਜਾਣ ਉਹ ਕਿਉਂ ਨਹੀਂ ਇੰਟਰਵਿਊ ਦੇਣ ਵਾਸਤੇ ਆਉਂਦੇ ਅਸੀਂ ਵੀ ਸੰਪਰਕਿਤ ਤਕ ਤੇ ਉਹਨਾਂ ਤੇ ਵੀ ਦਬਾਅ ਪਾਇਆ ਵਿਆ ਜੀ ਡਰਾਈਵ ਨੇ ਸਰਪੰਚ ਵੀ ਸਾਡੇ ਪਿੰਡ ਦੇ ਬਹੁਤ ਜ਼ਿਆਦਾ ਡਰਾਈਵ ਨੇ ਅਸੀਂ ਤਾਂ ਇਹੀ ਮੰਗ ਕਰਦੇ ਆਂ ਜੀ ਪ੍ਰਵਾਸੀ ਇੱਥੇ ਚਲੇ ਜਾਣ ਜਿਹਦੇ ਕਿਸੇ ਨੇ ਰਹਿਣ ਉਹ ਲਿਖ ਕੇ ਦੇਣ ਵੀ ਮੇਰੀ ਜ਼ਿੰਮੇਵਾਰੀ ਆ ਜ਼ਿੰਮੇਵਾਰੀ ਕੋਈ ਲੈਂਦਾ ਨਹੀਂ ਜੀ ਇਹ ਕੱਲੋ ਕੋਈ ਕ੍ਰਾਈਮ ਹੋ ਗਿਆ ਕਿਸੇ ਨਾਲ ਕੋਈ ਵਿੱਚ ਵੀ ਹੋ ਸਕਦਾ ਕੋਈ ਕਿਸੇ ਦੀ ਵੀ ਨਹੀਂ ਵੈਰੀਫਿਕੇਸ਼ਨ ਹੋਈ ਵੀ ਅੱਜ ਤੱਕ ਜੀ ਸਾਰੇ ਪਿੰਡਕੀ ਨਹੀਂ ਜਿੰਨੇ ਵੀ ਰਹਿੰਦੇ ਨੇ ਚਲੇ ਗਏ ਕੁਝ ਚਲੇ ਗਏ ਜੀ ਕੁਝ ਰਹਿੰਦੇ ਨੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਇੱਕ ਕਾਂਵਰੇ ਚ 10 ਰਹਿੰਦੇ ਨੇ ਕੋਈ ਬੰਗਲਾ ਦਿੱਤੀ ਆ ਕੋਈ ਵਿਤੋਂ ਵੀ ਆ ਉਹਨਾਂ ਦੀ ਵੈਰੀਫਿਕੇਸ਼ਨ ਹੀ ਨਹੀਂ ਹੋਈ ਹਜੇ ਤੱਕ ਜੀ ਜੇ ਅਸੀਂ ਇਹ ਮੰਗ ਕਰਦੇ ਆ ਤਾਂ ਸਾਨੂੰ ਉਲਟਾ ਫਸਾਇਆ ਜਾਂਦਾ ਫਿਰ ਸੰਧਾ ਜੀ ਤੁਸੀਂ ਕੀ ਬੈਟਰ ਆ ਕੋ ਪਿੰਡ ਦਾ ਜਿਹੜਾ ਹੈਗਾ ਪ੍ਰਵਾਸੀ ਨਿਗਰਾਂ ਨੇ ਕੱਢਣ ਦੀ ਗੱਲ ਕੀਤੀ ਜਾ ਰਹੀ ਆ ਨਾ ਉਸ ਸਟਰਕਚਰ ਹੋਈ ਆ ਪੱਤਰ ਚਾਹੇ ਦੁਆਰਾ ਸਾਡੇ ਪਿੰਡ ਪ੍ਰਵਾਸੀ ਬਹੁਤ ਬੈਠੇ ਨਹੀਂ ਨੁਕਸਾਨ ਬਹੁਤ ਕਰ ਰਹੇ ਨੇ ਜਿਵੇਂ ਪੜ੍ਹੇ ਸਕੂਲ ਆ ਉਧਰ ਨੂੰ ਕੁੜੀਆਂ ਜਾਂਦੀਆਂ ਨੇ ਉਨਾ ਦਾ ਵੀ ਬੜਾ ਔਖਾ ਹੈ ਬੱਚਾ ਨੂੰ ਲਿਜਾਣਾ ਕਰਨਾ ਵਿਲੇ ਨੇ ਇਹ ਫੈਕਟਰੀ ਕੋਲੇ ਛਾਵ ਨੂੰ ਇੱਕ ਵੀ ਜਾ ਕੇ ਬੈ ਗਈ ਜਾਨ ਨੂੰ ਛਿੱਟੀ ਹੀ ਗਿਆ ਲੋਕੋ ਬਹੁਤ ਅੰਗ ਹੋਏ ਜਾਨ ਤੇ ਸਾਰੇ ਪਿੰਡ ਦੇ ਚਾਰ ਸਵੇਰੇ ਦੇਖ ਲੋ بڑے بڑے ਕੂੜੇ ਦੇ ਢੇਰ ਲੱਗੇ ਲਫਾਫੇ ਭਰਦੇ ਨੇ ਕੂੜੇ ਦੇ ਢੇਰਾਂ ਦਾ ਇੱਕ ਤਾਂ ਸੜਕ ਤੇ ਲੱਗਾ ਹੈ ਬਹੁਤ بڑا ਢੇਰ ਇਹਨਾਂ ਨੇ ਬੜੇ ਪਿੰਡ ਸਾਰਾ ਦੁਖੀ ਕਰਿਆ ਪਿਆ ਜੀ ਪੰਚਾਇਤ ਸਾਡੀ ਕੱਢਣ ਦੇ ਹੱਕ ਤੇ ਇਹਨਾਂ ਨੂੰ ਤੇ ਵਿੱਚ ਬਾਹਰੋਂ ਬੰਦੇ ਆਏ ਨੇ ਜਿਹੜੇ ਇਹਨਾਂ ਨੂੰ ਰੱਖੀ ਗੱਠੇ ਨੇ ਉਹਨਾਂ ਨੇ ਤਾਂ ਬਿਜ਼ਨਸ ਬਣਾਇਆ ਹੈ ਜੀ ਵੀ ਵੀ ਕੀ ਕੀ ਕਮਰੇ ਵਿੱਗਾ ਪਿੱਗਾ ਜ਼ਮੀਨ ਲੈ ਲੈਂਦੇ ਨੇ ਵਿੱਗਾ ਪਿੱਗਾ ਜ਼ਮੀਨ ਲੈ ਕੇ ਕਮਰੇ ਬਣਾ ਲੈਂਦੇ ਨੇ ਤੇ ਉਹਨਾਂ ਦਾ ਤਾਂ ਚੱਲ ਰਿਹਾ ਜੀ ਬਿਜ਼ਨਸ ਤਾਂ 2025-25 ਸਾਲ ਨੂੰ ਕਿਰਾਏ ਤੇ ਕਮਰਾ ਲੈਂਦੇ ਨੇ ਕਿੰਨੇ ਕੁ ਬੰਦੇ ਜੀ ਰਹਿੰਦੇ ਨੇ ਬੰਦਕੀਆਂ ਹੋ ਤਾਸੀ ਨਹੀਂ ਜੀ ਹਾਂ ਜੀ ਉਹ ਪਰਿਵਾਰਾਂ ਨੇ ਰਹਿੰਦੇ ਨਹੀਂ ਕੱਲੇ ਨਹੀਂ ਕੱਲੇ ਰਹਿੰਦੇ ਨਹੀਂ ਉਹਨਾਂ ਨੇ ਤਾਂ ਇੱਕ ਪਾਸੇ ਕਰ ਦੁਖੀ ਸਾਡੇ ਪਿੰਡੇ ਦੇ ਲੋਕ ਹੋ ਰਹੇ ਨੇ ਕਿ ਸਬੰਧਿਤ ਕਿੰਨੇ ਪਿੰਡਾਂ ਨੇ ਮਦਦ ਪਾਇਆ ਸੀ ਇਹ 10 12 ਪਿੰਡਾਂ ਦਾ ਪਰਾਇ ਜਦੋਂ ਪੜੀ ਆ ਗਿਆ ਦਰਗਾਪੁਰ ਆ ਗਿਆ ਫਰੀਦਪੁਰ ਆ ਕੋਂਡਰਾ ਆਪਨੀ ਪਿੰਡ ਜੈਲ ਦੇ ਵਿੱਚ ਸਾਡੇ ਕੋਲ ਇੱਕ ਜਿਹੜੀ ਥਾਣੇ ਕੰਪਲੇਂਟ ਮਕੂਲ ਹੋਈ ਸੀ ਤੇ ਜਿੰਨਾਂ ਦੇ ਜਿਹਦੇ ਵਿੱਚ ਇਹ ਮੈਂਸ਼ਨ ਕੀਤਾ ਸੀਗਾ ਵੀ ਜਿਹੜੇ ਪ੍ਰਵਾਸੀ ਰਹਿ ਰਹੇ ਨੇਗੇ ਪਿੰਡ ਜੈਲ ਦੇ ਵਿੱਚ ਉਹਨੇ ਜੈਲ ਪਿੰਡ ਦੇ ਲੋਕੀ ਉਹਨਾਂ ਨੂੰ ਕਹਿਰੀ ਦੀ ਦੇ ਵੀ ਜਿਨ੍ਹਾਂ ਨੇ ਉਹ ਕਿਰਾਏ ਤੇ ਰੱਖੇ ਹੋਏ ਨੇ ਕਿ ਇਹਨਾਂ ਨੂੰ ਇਥੋਂ ਕੱਢਿਆ ਜਾਵੇ। ਉਹ ਜਿਹੜੀ ਉਹ ਕੰਪਲੇਂਟ ਆਈ ਸੀ ਉਹ ਸਬੰਧ ਦੇ ਵਿੱਚ ਜਿਹੜੇ ਇਨਾਂ ਦੇ ਖਿਲਾਫ ਬਾਈ ਨੇ ਕਿ ਉਹ ਅਸੀਂ ਜਿਹੜੇ ਪੰਜ ਬੰਦੇ ਸੀਗੇ ਉਹ ਆਇਡੈਂਟੀਫਾਈ ਕਰਕੇ ਉਹਨਾਂ ਦੀ ਜਿਹੜੀ ਕੀ ਪ੍ਰੀਵੈਂਟਿਵ ਐਕਸ਼ਨ ਲੈ ਲਈ ਠੀਕ ਆ ਤੇ ਉਸ ਤੋਂ ਬਾਅਦ ਜਿਹੜਾ ਹੁਣ ਪੀਕੋਲ ਹੈਗਾ ਤੇ ਅਸੀਂ ਜਿਹੜਾ ਦੋਵੇਂ ਪਾਰਟੀਆਂ ਨੂੰ ਬੁਲਾਇਆ ਸੀ ਦੁਆਰਾ ਤੇ ਉਹਨਾਂ ਨੂੰ ਦੱਸਤਾ ਸੀਗਾ ਵੀ ਜਿੱਦਾਂ ਦੀਆਂ ਕੋਈ ਤੁਹਾਡੀਆਂ ਕੰਡੀਸ਼ਨ ਨੇ ਵੀ ਜਦੋਂ ਆਪਾਂ ਕੋਈ ਪਰਵਾਸੀ ਜਾਂ ਆਪਾਂ ਕੋਈ ਵੀ ਟੈਨੈਂਟ ਕੋ ਰੱਖਦੇ ਆ ਜਿਆ ਵੀ ਕੀ ਡੂੰਗ ਨੇ ਕੀ ਡਾਕਟਰ ਨੇ ਆਪਾਂ ਉਹਨਾਂ ਤੋਂ ਬੈਠ ਕੇ ਦਾਦਾ ਹੱਲ ਕਰਵਾ ਦਾਂਗੇ ਕੋਈ ਵੈਰੀਫਿਕੇਸ਼ਨ ਕਰਵਾਈ ਸੀ ਕੀ ਉਹਨਾਂ ਨੇ ਰਵਾਸੀ ਜਿਹੜੇ ਰੱਖੇ ਨੇ ਉਹ ਹਾਂਜੀ ਉਹਨਾਂ ਦੇ ਵਿੱਚੋਂ ਕੁਝ ਕੁ ਦੀ ਵੈਰੀਫਿਕੇਸ਼ਨ ਕੀਤੀ ਗਈ ਬਾਕੀ ਜਿਹੜੇ ਹੈਗੇ ਨੇਗੇ ਕਮਰੇ ਦੇ ਵਿੱਚ ਜਿੰਨਾ ਤੇ ਓਨਰ ਨੇ ਉਹਨਾਂ ਨੂੰ ਵੀ ਸਖਤ ਦਾਇਰ ਕੀਤਾ ਹੈ ਵੀ ਇਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਤੋਂ ਬਿਨਾਂ ਉਹਦੀ ਥਾਣੇ ਦੇ ਵਿੱਚ ਕਰਵਾਓ ਤੇ ਇਹਨਾਂ ਕੋ ਬਿਨਾਂ ਦਾ ਕੋਈ ਵੀ ਇਹ ਅਲਾਉ ਨਹੀਂ ਕੀਤਾ ਜਾਊਗਾ। ਫਟੜਾ ਵੀ ਕਹਿੰਦੇ ਨੇ ਮਾਹੌਲ ਕਰਾਉ ਕਰ ਰਹੇ ਨੇ ਜਿਹੜੇ ਪ੍ਰਵਾਸੀ ਗੁਰ ਨੇ ਤਾਂ ਵਗੈਰਾ ਜਾਂ ਉਧਰਵਾਦੀ ਕਰਦੇ ਨੇ। ਨਹੀਂ ਇਹ ਦੇਖੋ ਇਹ ਤਵੰਦੇ ਵਿੱਚ ਸਾਡੇ ਕੋਲ ਪੰਚਾਇਤ ਵੱਲੋਂ ਜਾਂ ਪਿੰਡ ਕੋਈ ਵੀ ਰਿਟਰਨ ਦੇ ਵਿੱਚ ਆਈ ਜੀ ਕੰਪਲੀਟ ਜਿਹੜੀ ਨਹੀਂ ਖੋਲੋਈ। ਉਹ ਜੇ ਇਹਨਾਂ ਨੂੰ ਕੋਈ ਪ੍ਰੋਬਲਮ ਠੀਕ ਹੀ ਤਾਂ ਜਾਂ ਇਨ ਫਿਊਚਰ ਆਉਂਦੀ ਹੈ ਤਾਂ ਆਲਰੇਡੀ ਰਿਟਰਨ ਕੰਪਲੀਟ ਆ ਸਾਨੂੰ ਸਾਨੂੰ ਦੇਣ ਤੇ ਜਿੱਦਾਂ ਦਾ ਜਿਹੜੀ ਕੋਈ ਜਿੱਦਾਂ ਦੀ ਹਰਕਤ ਕਰਦਾ ਤੇ ਉਸ ਨੂੰ ਉਸ ਹਸਾਬ ਨਾਲ ਉਹ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਰ ਇਹ ਕੀਹਨਾਂ ਨੂੰ ਦਰਜ ਕੀਤੇ ਗਏ ਸੀਗੇ? ਪਰ ਕਿਹਨਾਂ ਨੂੰ ਦਰਜ ਕੀਤੇ ਗਏ ਸੀਗੇ? ਇਹ ਪਰਚੇ ਦੇ ਵਿੱਚ ਕੋਈ ਐਫ ਆਈ ਆਰ ਨਹੀਂ ਹੋਊ। ਉਹ ਸਿਰਫ ਜਿਹੜੇ ਜਿਨ੍ਹਾਂ ਦੇ ਗੇਸਟ ਕੰਪਲੀਟ ਆਈ ਸੀਗੀ ਤੇ ਉਹਨਾਂ ਦੇ ਜਿਹੜਾ ਪ੍ਰੀਵੈਂਟਿਵ ਐਕਸ਼ਨ ਦੇ ਤੇ ਮੈਂ ਪਤੰਡਾ ਦੇ ਲੋਹੇ ਕੀਤਾ ਗਿਆ ਸੀ ਅਲੱਗ-ਅਲੱਗ ਵਾਸਟੰਡਾ ਤੋਂ ਪਤਾ ਨਹੀਂ ਸਾਡੇ ਕੋਲ ਜਿਹੜੀ ਕੰਪਲੇਂਟ ਸਿਰਫ ਗੈਲ ਪਿੰਡ ਤੋਂ ਆਈ ਸੀ ਤੇ ਇਸ ਤੋਂ ਬਿਨਾ ਹੋਰ ਕਿਸੇ ਪਿੰਡ ਦੀ ਭਾਵੇਂ ਥਾਣੇ ਦੇ ਏਰੀਆ ਦੇ ਜਿੰਨੇ ਵੀ ਪਿੰਡ ਨੇ ਚੈਲ ਪਿੰਡ ਤੋਂ ਬਿਨਾ ਕੋਈ ਕੰਪਲੀਟ ਕਰਦੇ ਨਹੀਂ